ਘਰ ਦੋ ਹਿੱਸੇ ਨਹੀਂ ਭਾਈ, ਤਿੰਨ ਹਿੱਸੇ ਬਣਨਗੇ।
ਸਾਡਾ ਤਾਂ ਸਬਰ ਹੀ ਐ ਸੁਮਨ, ਅੱਤ ਤੇ ਅੰਤ ਦਾ ਨਾ ਬੈਰ ਹੁੰਦਾ, ਸੋਨੂੰ ਤਾਂ ਰੱਬ ਹੀ ਦੇਖੂਗਾ।
ਨੀ ਕੁੜੀਓ, ਸੁਮਨ, ਗਗਨ, ਲੈ ਕੋਈ ਬਾਜ ਹੀ ਨਹੀਂ ਸੁਣਦਾ, ਕਿੱਧਰ ਗਈਆਂ? ਮੇਰੇ ਕੋਲੇ ਆਓ।
ਨਾ ਬੁੜੀ ਜੀ ਆਪ ਟਿਕਦੇ ਨਾ ਦੂਜਿਆਂ ਨੂੰ ਟਿਕਣ ਦਿੰਦੀ ਹੈਗੀ। ਮੈਨੂੰ ਤਾਂ ਐਂ ਲੱਗਦਾ ਕਿਤੇ ਨੂੰ ਸ਼ੱਕ ਤਾਂ ਨਹੀਂ ਹੋ ਗਿਆ।
ਕੀ ਹੋ ਗਿਆ ਮੰਮੀ?
ਹੋਣਾ ਕੀ ਹੈ ਧੀਏ, ਮੈਂ ਅਲਮਾਰੀ 'ਚ ਨਾ ਛਾਂਪ ਧਰ ਕੇ ਗਈ ਸੀਗੀ। ਮੈਂ ਗਈ ਸੀਗੀ ਬਾਹਰ, ਤੁਰੀ ਆਉਂਦੀ ਨੂੰ ਮੁੜਕਾ ਆ ਗਿਆ। ਮੈਂ ਆਖਿਆ ਲੈ ਮੈਂ ਕੱਪੜੇ ਬਦਲ ਲਾਂ। ਜਦੋਂ ਮੈਂ ਕੱਪੜੇ ਬਦਲਣ ਗਈ ਗਾਹਾਂ, ਮੈਂ ਕਿਹਾ ਲੈ ਮੈਂ ਛਾਂਪ ਦੇਖਦੀ ਆ ਹੈਗੀ ਹੈ ਕਿ ਨਾ। ਗਾਹਾਂ ਉੱਥੇ ਛਾਂਪ ਨਹੀਂ ਸੀ ਹੈਗੀ। ਮੈਂ ਤਾਂ ਐ ਕਹਿਨੀ ਆ, ਜਿਹਨੇ ਮੇਰੀ ਛਾਂਪ ਚੱਕੀ ਨਾ, ਉਹਦਾ ਕੱਖ ਨਾ ਰਹੇ।
ਪਰ ਮੰਮੀ, ਤੁਹਾਡੀ ਛਾਂਪ ਕੀ ਕਰਾਉਣੀ ਹੈ ਕਿਸੇ ਨੇ?
ਨਹੀਂ, ਜਿਹਨੂੰ ਲੋੜ ਹੋਊਗੀ ਉਸੇ ਨੇ ਚੱਕੀ ਹੈ ਛਾਂਪ ਮੇਰੀ।
ਚਲ ਵਧੀਆ ਹੋਇਆ, ਮੰਮੀ ਗਗਨ ਤੇ ਸ਼ੱਕ ਕਰੀ ਜਾਂਦੀ ਹੈ।
ਮੈਨੂੰ ਲੱਗਦਾ ਮੰਮੀ ਮੈਨੂੰ ਸੁਣਾ ਰਹੀ ਹੈ। ਮੈਂ ਤਾਂ ਅੰਦਰ ਵੀ ਨਹੀਂ ਆਈ, ਬਾਹਰ ਹੀ ਕੰਮ ਕਰਦੀ ਫਿਰਦੀ ਸੀ।
ਕੀ ਗੱਲ ਹੋ ਗਈ ਮੰਮੀ, ਕਿਉਂ ਰੌਲਾ ਪਾਇਆ ਤੁਸੀਂ?
ਕੀ ਹੋਣਾ ਸੀ, ਮੰਮੀ ਦੀ ਅੰਗੂਠੀ ਚੱਕੀ ਗਈ।
ਹਾਏ ਮੈਂ ਮਰ ਜਾ, ਮੈਂ ਤੇ ਦੀਦੀ ਵੀ ਸੀ ਘਰੇ, ਹੋਰ ਤਾਂ ਕੋਈ ਤੀਜਾ ਬੰਦਾ ਹੈ ਨਹੀਂ ਸੀ ਮੰਮੀ ਘਰੇ।
ਕੋਈ ਗੱਲ ਨਹੀਂ, ਛਾਂਪ ਤਾਂ ਨਾ ਮੈਂ ਹੱਡਾਂ ਚੋਂ ਕਢਾ ਕੇ ਹਟੂੰਗੀ।
ਮੈਂ ਕਹਿੰਦੀ ਸੀ ਮੈਂ ਅੱਜ ਪਿੰਡ ਜਾਇਆ ਵਾਂ।
ਕਿਉਂ, ਅੱਜ ਜਾਣਾ ਜ਼ਰੂਰੀ ਹੈਗਾ?
ਹਾਂ, ਉਹ ਨਾ ਮੈਂ ਮਨੂ ਨੂੰ ਪੈਸੇ ਪੁੱਛੇ ਸੀ, ਉਹ ਕਹਿੰਦਾ ਪੈਸੇ ਤਾਂ ਹੈਗੇ ਆ, ਪਰ ਤੈਨੂੰ ਇੱਥੇ ਆ ਕੇ ਲੈ ਕੇ ਜਾਣੇ ਪੈਣਗੇ।
ਜੇ ਤੂੰ ਨਾ ਕਿਸੇ ਹੋਰ ਦਿਨ ਜਾਇਆ ਆਉਂਦੀ ਤਾਂ ਮੈਂ ਤੇਰੇ ਨਾਲ ਵਗ ਜਾਂਦਾ, ਅੱਜ ਮੈਥੋਂ ਵੀ ਨਹੀਂ ਜਾਇਆ ਜਾਣਾ।
ਚੱਲ ਫਿਰ ਮੈਨੂੰ ਕਿਰਾਏ ਜੋਗੇ ਪੈਸੇ ਦੇ ਦਿਓ, ਮੈਂ ਬੱਸ ਤੇ ਚਲੀ ਜਾਊਂਗੀ।
ਉਹ ਤੂੰ ਬੇਬੇ ਤੋਂ ਲੈ ਜਾ ਪੈਸੇ, ਦੁੱਧ ਵਾਲੇ ਫੜਾਏ ਸੀ ਪਰਸੋਂ ਮੈਂ।
ਚਲੋ ਠੀਕ ਆ, ਫਿਰ ਮੈਂ ਬੇਬੇ ਤੋਂ ਲੈ ਲੈਣੀ। ਮੰਮੀ, ਮੈਨੂੰ ਥੋੜੇ ਜਿਹੇ ਪੈਸੇ ਦਿਓ, ਮੈਂ ਆਪਦੇ ਪੇਕੇ ਜਾਣਾ।
ਮੇਰੇ ਲਈ ਪੁੱਤ ਕਿੱਥੇ ਨੇ ਪੈਸੇ?
ਇਹ ਤਾਂ ਕਹਿੰਦੇ ਸੀ ਵੀ ਦੁੱਧ ਵਾਲੇ ਪੈਸੇ ਤੁਹਾਨੂੰ ਫੜਾਏ ਨੇਗੇ।
ਫੜਾਏ ਤਾਂ ਹੈਗੇ ਸੀ ਪੁੱਤ ਮੈਨੂੰ, ਪਰ ਜਦੋਂ ਮੈਨੂੰ ਪੈਸੇ ਫੜਾਏ ਸੀ ਨਾ, ਉਦੋਂ ਬਾਅਦ ਉੱਤੇ ਸੁਮਨ ਆ ਗਈ, ਉਹ ਮੈਂ ਸੁਮਨ ਨੂੰ ਦੇਤੇ।
ਮੰਮੀ, ਤੁਸੀਂ ਉਹਨੂੰ ਕਿਉਂ ਫੜਾਤੇ? ਫਿਰ ਉਹ ਮੰਗੇ ਤੋਂ ਦਿੰਦੀ ਵੀ ਨਹੀਂ।
ਪੁੱਤ, ਜੇ ਮੈਂ ਉਹਨੂੰ ਪੈਸੇ ਨਾ ਫੜਾਉਂਦੀ ਤਾਂ ਉਹ ਮੈਨੂੰ ਅੜ ਅੜ ਕੇ ਜਵਾਬ ਦਿੰਦੀ ਆ, ਤਾਂ ਮੈਨੂੰ ਉਹਨੂੰ ਪੈਸੇ ਫੜਾਉਣੇ ਪਏ।
ਫਿਰ ਇਹ ਵੀ ਕੋਈ ਗੱਲ ਹੋਈ? ਇਹ ਸਾਂਝੇ ਪੈਸੇ ਨੇਗੇ, ਸਾਂਝੇ 'ਚ ਰੱਖੇ ਹੁੰਦੇ ਆ ਵੀ ਇਹਦੇ ਸੌਦਾ ਪੱਤਾ ਆਊਗਾ। ਉਹ ਤਾਂ ਫੜ ਕੇ ਬੈਠ ਗਈ, ਉਹਨੇ ਦੇਣੇ ਆ ਕਿਸੇ ਨੂੰ ਮੰਗੇ? ਨਾਲੇ ਪੱਠੇ ਇਹ ਪਾਉਣ, ਗੋਹਾ ਕੂੜਾ ਮੈਂ ਸੁੱਟਾਂ, ਧਾਰਾਂ ਮੈਂ ਕੱਢਾਂ, ਤੇ ਪੈਸੇ ਫੜੇ ਉਹ। ਇਹਦਾ ਸਿੱਧਨ ਸਿੱਧੀ ਕਾਣੀ ਵੰਡ ਹੈ।
ਚੱਲ ਪੁੱਤ, ਤੂੰ ਐਂ ਕਰ, ਸੁਮਨ ਤੋਂ ਲੈ ਲੈ ਪੈਸੇ।
ਚੱਲ ਦੇਖਦੀ ਆਂ ਜੇ ਦੇਊਗੀ ਤਾਂ, ਅੱਗੇ ਤਾਂ ਕਦੇ ਦਿੱਤੇ ਨਹੀਂ। ਸੁਮਨ, ਮੈਨੂੰ ਪੈਸੇ ਦੇਈ।
ਕਿਹੜੇ ਪੈਸੇ ਦੀਦੀ?
ਦੁੱਧ ਵਾਲੇ ਜਿਹੜੇ ਮੰਮੀ ਨੇ ਫੜਾਏ ਨੇ ਤੈਨੂੰ।
ਉਹ ਦੁੱਧ ਵਾਲੇ ਪੈਸੇ ਤੁਸੀਂ ਨੇ ਕੀ ਕਰਨੇ ਨੇ?
ਮੈਂ ਮੇਰੇ ਪੇਕੀ ਜਾਣਾਗਾ।
ਅੱਛਾ, ਫਿਰ ਮੇਰੇ ਲਈ ਤਾਂ 200 ਹੀ ਹੈਗਾ, 200 ਲੈ ਜਾਓ ਤੁਸੀਂ, ਕਿਉਂਕਿ ਫਿਰ ਕਿਰਾਇਆ ਤਾਂ 50 ਕੁ ਰੁਪਏ ਹੀ ਲੱਗਣਗੇ।
ਲੈ ਹੱਦ ਹੋ ਗਈ ਤੇਰੇ ਵਾਲੀ, 200 ਨਾਲ ਕੀ ਬਣਦਾਗਾ? 100 ਰੁਪਏ ਦਾ ਮੈਂ ਫਰੂਟ ਵੀ ਤਾਂ ਲੈ ਕੇ ਜਾਊਂਗੀ, ਹੁਣ ਖਾਲੀ ਹੱਥ ਲਮਕਾਉਂਦੀ ਜਾਊਂਗੀ?
ਫਿਰ ਦੀਦੀ ਆਹ ਫੜੋ 500, ਇਹ ਤੋਂ ਵੱਧ ਨਹੀਂ ਹੈਗੇ ਮੇਰੇ ਲਈ ਵੀ।
ਮੰਮੀ।
ਹਾਂ ਪੁੱਤ, ਕੀ ਹੈ?
ਉਹ ਫੋਨ ਆਇਆ ਸੀ, ਗਗਨ ਭੈਣ ਆਊਗੀ ਅੱਜ।
ਅੱਛਾ, ਜੇ ਗਗਨ ਆਊਗੀ ਮੈਂ ਟੈਂਟ ਲਾ ਦਾਂ ਉਹਦੇ ਖਾਤਰ ਫਿਰ?
ਮੰਮੀ, ਐਂ ਕਿਉਂ ਬੋਲਦੀ ਆ? ਆਪਾਂ ਹੀ ਤਾਂ ਸਹਾਰਾ ਉਹਦਾ ਵਿਚਾਰੀ ਦਾ।
ਵੀ ਜੇ ਆਪਾਂ ਹੀ ਸਹਾਰਾ, ਸਾਰਾ ਕੁਝ ਤਾਂ ਉਹਦਾ ਕਰੀ ਜਾਂਦੇ ਆ, ਦਿਨ ਤਿਉਹਾਰੇ ਤਾਂ ਦੇ ਕੇ ਆਉਨੇ ਆ, ਆਈ ਨੂੰ ਤਾਂ ਸਭ ਕੁਝ ਦਿੰਨੇ ਆਗੇ, ਫਿਰ ਹੋਰ ਕੀ ਕਰੀਏ ਹੁਣ ਆਪਾਂ?
ਉਹ ਚੱਲ ਛੱਡ ਮੰਮੀ, ਮੈਂ ਕੁਝ ਖਾਣ ਪੀਣ ਨੂੰ ਲੈ ਕੇ ਆਉਣਾ ਚਾਹ ਨਾਲ।
ਲੈ, ਹੱਦ ਹੋ ਗਈ ਇਹ ਮੁੰਡੇ ਵਾਲੀ ਵੀ। ਲੈ ਉਹਨੂੰ ਕੀ ਖਾਣ ਪੀਣ ਨੂੰ, ਹੁਣ ਘਰੇ ਜੇ ਬਿਸਕੁਟ ਪਏ ਨੇ ਚਾਰ ਜਿਹੜੇ ਧਰ ਦਾਂਗੇ ਉਹਨੂੰ।
ਉਹ ਮੰਮੀ ਬੱਸ, ਤੂੰ ਵੀ ਪਤਾ ਨਹੀਂ ਕੀ ਕੀ ਸੋਚਦੀ ਰਹਿੰਦੀ ਆ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਹੋ ਠੀਕ ਰਹਿੰਦੇ ਹੋ?
ਹਾਂ, ਠੀਕ ਠਾਕ, ਤੂੰ ਦੱਸ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਮਨੂ, ਹੋਰ ਕਿਵੇਂ ਆ?
ਹਾਂ ਭੈਣੇ, ਠੀਕ ਆ, ਵਧੀਆ। ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣਾ।
ਦੇਖ ਲੈ ਕਿੰਨਾ ਕਰਦਾ ਮੇਰਾ। ਹੁਣ ਤਾਂ ਨਾ ਕੋਈ ਵਧੀਆ ਜਿਹੀ ਕੁੜੀ ਲੱਭ ਜੇ ਇਹਦੇ ਵਾਸਤੇ, ਵਿਆਹ ਕਰ ਦਈਏ ਇਹਦਾ।
ਹੋਰ ਭਾਈ ਐਂ ਕਹਿੰਦੇ ਆ ਵੀ ਚੰਗੀ ਕੁੜੀ ਆ ਜੇ ਕੋਈ, ਬਾਕੀ ਸਭ ਕਿਸਮਤਾਂ ਦੀਆਂ ਗੱਲਾਂ ਨੇਗੀਆਂ।
ਕੋਈ ਨਾ, ਵਧੀਆ ਹੀ ਲੱਭਾਂਗੇ।
ਆ ਲਓ ਭੈਣੇ, ਪਾਣੀ ਪੀ ਲਓ।
ਹੋਰ ਪੜ੍ਹਾਈ ਪੂਰੀ ਹੋ ਗਈ ਤੇਰੀ?
ਹਾਂ ਭੈਣੇ, ਪੜ੍ਹਾਈ ਤਾਂ ਪੂਰੀ ਹੋ ਗਈ, ਬਸ ਹੁਣ ਤਾਂ ਨੌਕਰੀ ਨਾਕਰੀ ਦੇ ਫਾਰਮ ਜੇ ਭਰ ਦਾਂਗਾ।
ਅੱਛਾ।
ਚੱਲ ਪੁੱਤ, ਤੁਸੀਂ ਗੱਲਾਂ ਕਰੋ, ਮੈਂ ਚਾਹ ਕਰਕੇ ਲਿਆਉਣੀ ਤੁਹਾਡੇ ਖਾਤਰ।
ਕੋਈ ਨਾ ਤਾਈ, ਚਾਹ ਮੈਂ ਕਰ ਲੈਣੀ ਆ, ਮੈਂ ਕਿਹੜਾ ਬਗਾਨੀ ਆਗੀ।
ਕੋਈ ਨਾ ਪੁੱਤ, ਤੂੰ ਤਾਂ ਥੱਕ ਕੇ ਆਈ ਐ, ਮੈਂ ਬਣਾ ਦਿੰਨੀ ਆ ਚਾਹ ਤਾਂ।
ਨਾਲੇ ਨਾ ਉਹ ਰਸੋਈ 'ਚ ਲਿਫਾਫਾ ਪਿਆ, ਮੈਂ ਫਰੂਟ ਲੈ ਕੇ ਆਈ ਸੀ, ਉਹ ਚੱਕ ਲਿਓ, ਮੈਂ ਰਸੋਈ 'ਚ ਹੀ ਧਰਤਾ ਸੀ ਆਉਂਦੀ ਨੇ।
ਚੱਲ ਪੁੱਤ, ਤੁਸੀਂ ਗੱਲਾਂ ਕਰੋ ਫਿਰ, ਮੈਂ ਆਉਣੀ ਆ।
ਮੰਮੀ, ਕੀ ਹੋਇਆ? ਬਾਹਲੀ ਟਾਈਮ ਲਾਤਾ ਚਾਹ ਨੂੰ।
ਵੀ ਲਿਆਉਣੀ ਆ, ਕਿਉਂ ਸੰਗ ਪਾੜਿਆ ਹੈਗਾ? ਤੇ ਡਿਊਟੀ ਤੇ ਜਾਣਾ ਹੈਗਾ, ਪੀ ਕੇ ਚਾਹ।
ਚੱਲ ਕੋਈ ਨਹੀਂ, ਲੈ ਆ। ਇੱਧਰ ਵੇ ਆ ਮੰਮੀ।
ਮੈਂ ਤਾਂ ਨਾ ਤਾਈ ਜੀ ਤੁਹਾਡੇ ਕੋਲ ਇੱਕ ਕੰਮ ਆਈ ਸੀਗੀ।
ਕਿਹੜਾ ਕੰਮ?
ਭੈਣੇ, ਇਹ ਜਿਹਾ ਕਿਹੜਾ ਕੰਮ ਆ ਜਿਹੜਾ ਤੈਨੂੰ ਪੁੱਛਣ ਬਾਰੇ ਸੋਚਣਾ ਪੈ ਰਿਹਾ ਹੈਗਾ?
ਪੁੱਤ, ਖੁੱਲ ਕੇ ਦੱਸ ਗਾ ਕੀ ਚਾਹੀਦਾ ਹੈ?
ਤਾਈ ਜੀ, ਤੁਹਾਨੂੰ ਪਤਾ ਹੀ ਹੈ ਸਾਡਾ ਸਾਂਝਾ ਟੱਬਰ ਹੈਗਾ, ਕਾਣੀ ਵੰਡ ਚੱਲਦੀ ਹੈ, ਸਾਰਾ ਕੁਝ ਨਾ ਛੋਟੇ ਦੇ ਹੱਥ 'ਚ ਹੈ। ਸਾਡੇ ਤਾਂ ਸਾਰੇ ਚਾਅ ਰੀਝਾਂ ਖਤਮ ਹੀ ਕਰਤੀਆਂ ਉਹਨੇ। ਦੋਨੇ ਜਾਣੇ ਸਾਡੀ ਕੋਈ ਗੱਲ ਨਹੀਂ ਸੁਣਦੇ। ਕੁੜੀ ਮੇਰੀ ਘਰੇ ਬੈਠੀ ਆ, ਉਹਦੀ ਫੀਸ ਨਹੀਂ ਭਰੀ ਗਈ 6 ਮਹੀਨਿਆਂ ਤੋਂ, ਉਹਨੂੰ ਸਕੂਲ 'ਚੋਂ ਹਟਾਤਾ। ਮੈਂ ਤਾਂ ਤੁਹਾਡੇ ਤੋਂ 20,000 ਰੁਪਇਆ ਲੈਣ ਆਈ ਸੀ, ਮੈਂ ਉਹਦੀ ਫੀਸ ਭਰਨੀ ਆ।
ਪਰ ਪੁੱਤ।
ਮੰਮੀ, ਪਰ ਕੀ? ਭੈਣੇ, ਕੋਈ ਨਹੀਂ, ਤੇਰੀ ਜ਼ਮੀਨ ਜਾਇਦਾਦ ਨਾ ਅਸੀਂ ਵਾਹੁੰਦੇ ਆਂਗੇ। ਤੂੰ ਸਾਥੋਂ ਕਦੇ ਕੁਝ ਨਹੀਂ ਮੰਗਿਆ, ਅਸੀਂ ਜ਼ਰੂਰ ਕਰਾਂਗੇ ਜੋ ਤੂੰ ਸਾਨੂੰ ਓਪਰਾ ਨਹੀਂ ਸਮਝਿਆ।
ਇਹ ਮੁੰਡਾ ਜਿਹਾ ਨਾ ਚਾਂਬਲਿਆ ਹੋਇਆ ਹੈਗਾ, ਤੂੰ ਝੱਟ ਦੇਣੇ ਹਾਂ ਕਹਿਤੀ, ਆਖੇ ਦੇ ਦਾਂਗੇ। ਵੀ ਤੂੰ ਕਿੱਥੋਂ ਦੇ ਦੇਂਗਾ? ਭਕਾਈ ਮਾਰੀ ਜਾਊਗਾ ਬੈਠਾ।
ਚੱਲ ਭੈਣੇ, ਮੈਂ ਆਉਣਾ। ਮੰਮੀ, ਤੁਸੀਂ ਰੋਟੀ ਟੁੱਕ ਖਵਾ ਦਿਓ ਭੈਣ ਨੂੰ, ਮੈਂ ਆ ਗਿਆ ਬਸ।
ਹੈ ਵੇ ਮੁੰਡਾ, ਤੈਨੂੰ ਕੀ ਲੋੜ ਸੀ ਭਕਾਈ ਮਾਰਨ ਦੀ ਕਿ ਦੇ ਦਾਂਗੇ 20,000 ਰੁਪਈਆ?
ਹਾਂ।
ਉਵੇਂ ਤਾਂ ਆ ਜਾਂਦੀ, ਫਿਰ ਤੀਜੇ ਦਿਨ ਆ ਜਾ ਕਰੂਗੀ।
ਮੰਮੀ, ਤੂੰ ਮਾੜਾ ਜਿਹਾ ਦਿਮਾਗ ਤੋਂ ਕੰਮ ਲੈ, ਉਹਦੀ ਕਰੋੜਾਂ ਦੀ ਜ਼ਮੀਨ ਆਪਾਂ ਵਾਹੁਣੇ ਹੈਗੇ। 20,000 ਨਾਲ ਕੀ ਹੁੰਦਾ ਗਾ? 20,000 ਹੀ ਮੰਗਦੀ ਹੈਗੀ, ਦੇ ਦਿੰਦੇ ਹੈਗੇ।
ਕਿ ਹਾਂ, ਇਹ ਮੈਂ ਸੋਚਿਆ ਹੀ ਨਹੀਂ।
ਹੋਰ ਹੁਣ ਤੂੰ ਦਿਮਾਗ ਤੋਂ ਕੰਮ ਤਾਂ ਲੈਂਦੀ ਨਹੀਂ, ਆ ਜਾ।
ਲੈ ਦੇਖ ਲੈ ਰੱਬਾ, ਇੱਥੇ ਤਾਂ ਸਾਰਿਆਂ ਨੂੰ ਹੀ ਲਾਲਚ ਹੋਇਆ ਪਿਆ। ਇਹ ਵੀ ਮੇਰੀ ਮਦਦ ਲਾਲਚ ਕਰਕੇ ਹੀ ਕਰਦੇ ਨੇ। ਦੱਸ ਹੁਣ ਕਿਹਦੇ ਤੇ ਯਕੀਨ ਕੀਤਾ ਜਾਵੇ?
ਭੈਣੇ, ਤੂੰ ਇੱਥੇ?
ਹਾਂ, ਬਸ ਮੈਂ ਤਾਂ ਤੈਨੂੰ ਹੀ ਉਡੀਕਦੀ ਸੀ, ਮੈਂ ਮੁੜਨਾ ਨਾ ਫਿਰ ਛੇਤੀ।
ਬਸ ਭੈਣੇ, ਮੈਨੂੰ ਨਾ ਥੋੜੇ ਥੋੜੇ ਨਾਲ ਟਾਈਮ ਜਿਹਾ ਲੱਗ ਗਿਆ, ਮੈਂ ਤਾਂ ਹੀ ਲੇਟ ਹੋ ਗਿਆ। ਲੈ ਭੈਣੇ, 20,000 ਰੁਪਈਆ, ਜੇ ਹੋਰ ਲੋੜ ਹੋਈ ਮੈਨੂੰ ਫੇਰ ਵੀ ਦੱਸ ਦੀ, ਤੇਰਾ ਭਰਾ ਹਮੇਸ਼ਾ ਤੇਰੇ ਨਾਲ ਖੜਾ ਹੈ।
ਠੀਕ ਹੈ ਮਨੂ, ਜਿਹੜੀ ਤੂੰ ਅੱਜ ਮੇਰੀ ਮਦਦ ਕੀਤੀ ਹੈ ਨਾ, ਮੈਂ ਕਦੇ ਨਹੀਂ ਭੁੱਲ ਸਕਦੀ। ਇਹਦੇ ਨਾਲ ਹੁਣ ਮੇਰੀ ਜਵਾਕੜੀ ਸਕੂਲ ਜਾਣ ਲੱਗ ਜੂਗੀ। ਚੱਲ ਠੀਕ ਹੈ ਤਾਈ, ਫਿਰ ਹੁਣ ਮੈਂ ਚੱਲਦੀ ਹਾਂ। ਚੰਗਾ ਮਨੂ।
ਠੀਕ ਹੈ ਭੈਣੇ।
ਵੇ ਗੋਗੀ, ਤੂੰ ਐ ਕਿਉਂ ਬੈਠੇਗਾ?
ਮੰਮੀ, ਕੀ ਦੱਸਾਂ ਤੈਨੂੰ, ਆ ਮੀਂਹ ਜੇ ਪੈਣ ਕਰਕੇ ਨਾ ਪਾਣੀ ਬਾਹਲਾ ਆ ਗਿਆ, ਸਾਰਾ ਝੋਨਾ ਡੁੱਬ ਗਿਆ ਆਪਣਾ ਤਾਂ। ਇੱਕ ਆਸ ਹੁੰਦੀ ਹੈਗੀ ਵੀ 6 ਮਹੀਨੇ ਬਾਅਦ ਫਸਲ ਆਊਗੀ, ਉਹ ਵੀ ਆਪਣੀ ਤਾਂ ਮਰ ਗਈ ਹੁਣ।
ਕੋਈ ਨਾ ਗੋਗੀ, ਤੂੰ ਟੈਨਸ਼ਨ ਨਾ ਲੈ। ਤੂੰ ਉਹਨਾਂ ਨੂੰ ਜਾ ਕੇ ਪੁੱਛ ਜਿਨ੍ਹਾਂ ਦੇ ਪਸ਼ੂਆਂ ਨੂੰ 2 ਦਿਨਾਂ ਤੋਂ ਭੁੱਖਣ ਭਾਣੇ ਖੜੇ ਨੇਗੇ, ਸਾਵੇਂ ਥਾਂ ਕਿੱਲਿਆਂ ਤੇ ਹੀ ਖੜੇ ਨੇ, ਨਾ ਕੋਈ ਪਾਣੀ ਧਾਣੀ ਵਿਚਾਰਿਆਂ ਨੂੰ। ਆਪਾਂ ਤਾਂ ਉਹਨਾਂ ਨਾਲੋਂ ਫੇਰ ਵੀ ਚੰਗੇ ਆਂਗੇ। 4-4 ਫੁੱਟਾ ਪਾਣੀ ਚੜਿਆ ਪਿਆ ਹੈਗਾ, ਬੈਠਣ ਨੂੰ ਥਾਂ ਵੀ ਨਹੀਂ ਹੈਗਾ ਵਿਚਾਰਿਆਂ ਨੂੰ ਕਿਤੇ।
ਚੱਲ ਮੰਮੀ, ਆਪਾਂ ਤਾਂ ਐ ਸੋਚ ਕੇ ਮਨ ਸਮਝਾ ਲੈਣੇ ਆ ਵੀ ਆਪਾਂ ਆਪਦੇ ਘਰੇ ਤਾਂ ਬੈਠੇ ਆ, ਉਹਨਾਂ ਦਾ ਉਹ ਘਰੋਂ ਬੇਘਰ ਹੋਏ ਪਏ ਨੇ ਵਿਚਾਰੇ।
ਚੱਲ ਕੋਈ ਨਾ, ਤੂੰ ਰੋਟੀ ਖਾ, ਹੌਸਲਾ ਨਾ ਹਾਰ। ਆਪਾਂ ਵੀ ਲੋਕਾਂ ਨਾਲ ਹੀ ਆ, ਜਿਵੇਂ ਲੋਕਾਂ ਨਾਲ ਬਣੂ ਉਵੇਂ ਆਪਣੇ ਨਾਲ ਬਣ ਜੂ। ਮੈਂ ਸੁਮਨ ਨੂੰ ਆਵਾਜ਼ ਮਾਰਦੀ ਆ, ਰੋਟੀ ਬਣਾ ਲੂ। ਕੁੜੇ ਸੁਮਨ, ਰੋਟੀ ਬਣਾ ਲਓ ਭਾਈ।
ਲੈ, ਆਪ ਤਾਂ ਚਲੀ ਗਈ ਪੇਕੇ, ਸਿਆਪਾ ਮੇਰੇ ਗਲ ਪਾ ਗਈ। ਨਾਲੇ ਕਿਹਾ ਸੀ ਵੀ ਸ਼ਾਮ ਨੂੰ ਭਾਈ ਆ ਜੀ ਆਪਦਾ ਵਾਪਸ। ਚੱਲ ਮਣਾ, ਬਣਾਉਣੀ ਤਾਂ ਪਊਗੀ ਰੋਟੀ, ਬਾਜਾਂ ਤਾਂ ਮਾਰੀ ਜਾਂਦੇ ਨੇ। ਚੱਲ ਸੁੱਕੀ ਸਬਜ਼ੀ ਤਾਂ ਮੈਂ ਅੰਮ੍ਰਿਤ ਵਾਸਤੇ ਰੱਖਤੀ, ਹੁਣ ਤਾਂ ਕੜੀ ਨਾਲ ਹੀ ਦੇ ਦਿੰਦੀ ਹੈਗੀ। ਆ ਲਓ ਵੀਰੇ ਰੋਟੀ।
ਲੈ ਬਈ ਰੋਟੀ।
ਓਹੋ ਵੀਰੇ, ਮਾੜੇ ਮੋਟੇ ਪੈਰ ਪੂਰ ਤਾਂ ਧੋ ਲਿਆ ਕਰੋ ਤੁਸੀਂ, ਚੌਂਕੜੀ ਮਾਰ ਕੇ ਬਹਿ ਗਏ, ਤੁਹਾਨੂੰ ਐ ਨਹੀਂ ਦਿਖਦਾ? ਧੋ ਕੇ ਤਾਂ ਹਲੇ ਮੰਜੇ ਦਾ ਕੱਪੜਾ ਕੱਲ ਲਾਇਆ ਹੈਗਾ। ਮਾੜਾ ਮੋਟਾ ਰੋਟੀ ਖਾਣ ਲੱਗੇ ਹੱਥ ਪੈਰ ਤਾਂ ਧੋ ਲਿਆ ਕਰੋ। ਸਾਰਾ ਕੱਪੜਾ ਗੰਦਾ ਕਰਕੇ ਰੱਖਤਾ, ਤੁਹਾਨੂੰ ਐ ਨਹੀਂ ਹੈਗਾ ਵੀ ਅਸੀਂ ਪਹਿਲਾਂ ਪੈਰ ਤਾਂ ਧੋ ਲਿਆ ਕਰੀਏ।
ਆਏ ਹਾਏ ਨੀ, ਕਿਵੇਂ ਬੋਲਦੀ ਐ? ਤੈਥੋਂ ਵੱਡਾ ਹੈਗਾ। ਜੇ ਮਾੜੀ ਮੋਟੀ ਮਿੱਟੀ ਲੱਗ ਗਈ ਚਾਦਰ ਤੇ, ਐਡੀ ਕਿੱਡੀ ਕੁ ਗੱਲ ਐ, ਦੁਬਾਰੇ ਧੋਤੀ ਜਾਊਗੀ। ਇਹਦੇ ਨਾਲੋਂ ਚਾਦਰ ਜ਼ਿਆਦਾ ਚੰਗੀ ਲੱਗਦੀ ਐ ਤੈਨੂੰ?
ਮੈਂ ਨਹੀਂ ਖਾਣੀ ਮੰਮੀ ਰੋਟੀ। ਇੱਕ ਤਾਂ ਗਗਨ ਸਵੇਰ ਦੀ ਗਈ ਹੈਗੀ, ਐ ਨਹੀਂ ਵੀ ਆ ਜੇ ਹੁਣ।
ਚੱਲ ਕੋਈ ਨਾ ਗੋਗੀ, ਰੋਟੀ ਤਾਂ ਤੂੰ ਖਾ ਲੈ। ਮੈਨੂੰ ਕੀ ਪਤਾ ਸੀ ਵੀ ਇਹ ਇਹੋ ਜਿਹਾ ਕੁਛ ਕਰੂਗੀ। ਇਹਦੂੰ ਚੰਗਾ ਤਾਂ ਰੋਟੀ ਮੈਂ ਆਪ ਹੀ ਬਣਾ ਲੈਂਦੀ। ਮੈਨੂੰ ਤਾਂ ਐ ਸੀ ਵੀ ਇਹਨੇ ਅੰਦਰ ਫੋਨ ਹੀ ਦੇਖਣਾ, ਚਾਹੇ ਰੋਟੀ ਬਣਾ ਲੂਗੀ।
ਮੰਮੀ, ਰੋਜ਼ ਗਗਨ ਹੀ ਬਣਾਉਂਦੀ ਹੈ ਰੋਟੀ, ਜੇ ਇੱਕ ਦਿਨ ਬਣਾਉਣੀ ਪੈਗੀ 100-100 ਗੱਲਾਂ ਸੁਣਨੀਆਂ ਪੈਗੀਆਂ।
ਇਹ ਸਾਰਾ ਕਸੂਰ ਨਾ ਅੰਮ੍ਰਿਤ ਦਾ, ਉਹਨੇ ਸਿਰ ਚੜਾਈ ਹੋਈ ਐ। ਤੂੰ ਰੋਟੀ ਖਾ ਲੈ, ਕੋਈ ਗੱਲ ਨਹੀਂ, ਰੋਟੀ ਨਾਲ ਤਾਂ ਨਹੀਂ ਤੇਰਾ ਗੁੱਸਾ ਹੈਗਾ।
ਨਾ, ਮੈਂ ਨਹੀਂ ਖਾਣੀ ਮੰਮੀ ਰੋਟੀ। ਹੁਣ ਐ ਸੁਣ ਕੇ ਮੈਂ ਰੋਟੀ ਕਿਵੇਂ ਖਾ ਲਾਂ?
ਕੋਈ ਨਾ, ਫੇਰ ਕੀ ਹੁੰਦਾ, ਅਸੀਂ ਵੀ ਖਾਣੀ ਆਂਗੇ, ਸਾਨੂੰ ਕਿਹੜਾ ਉਹ ਸਿੱਧਾ ਬੋਲਦੀ ਐ।
ਸਾਰਾ ਦਿਨ ਕੰਮ ਕਰਦੇ ਆ, ਖੇਤਾਂ 'ਚ ਤੁਰੇ ਫਿਰਦੇ ਆਂਗੇ, ਫੇਰ ਨਹੀਂ ਸਮਝ ਆਉਂਦੀ ਇਹਨਾਂ ਨੂੰ।
ਇਹਨਾਂ ਦਾ ਤਾਂ ਕੰਮ ਹੀ ਇਹ ਹੈ, ਇਹ ਤਾਂ ਸਾਰਿਆਂ ਨੂੰ ਹੀ ਬੋਲਦੇ ਆ, ਤੈਨੂੰ ਕਿਹੜਾ ਇਕੱਲੇ ਨੂੰ ਬੋਲਦੇ ਆ ਭਾਈ। ਤੂੰ ਰੋਟੀ ਖਾ ਲੈ।
ਨਾ, ਮੈਂ ਨਹੀਂ ਖਾਣੀ ਫਿਰ, ਐ ਤਾਂ ਐ ਕੌਣ ਖਾਂਦਾ ਹੁੰਦਾ ਰੋਟੀ? ਮੈਂ ਨਹੀਂ ਖਾਣੀ ਹੈਗੀ।
ਹੈਲੋ, ਕੀ ਹੋ ਗਿਆ? ਐ ਮੂੰਹ ਕਿਉਂ ਫੁਲਾਇਆਗਾ?
ਤੁਹਾਡੀ ਮੰਮੀ ਦੀ ਮਿਹਰਬਾਨੀ ਹੈ ਜੀ।
ਉਹ ਚਲੋ, ਉਹ ਤਾਂ ਬੋਲੀ ਜਾਊਗੀ, ਮੈਂ ਤਾਂ ਰੋਟੀ ਨੂੰ ਕਹਿੰਦਾ ਸੀ, ਰੋਟੀ ਪਾ ਦੇ ਮੈਨੂੰ।
ਪਾ ਦਿੰਨੀ ਆ।
ਬੋਲ ਮਾਰਦੀ ਮੈਨੂੰ।
ਠੀਕ ਹੈ।
ਕੁੜੇ ਗਗਨ, ਕੱਲ ਤੂੰ ਆਪਦੇ ਪੇਕੇ ਗਈ ਸੀ ਤੇਰੀ ਤਾਈ ਕੋਲੇ, ਕਿਵੇਂ ਸਾਰੇ ਠੀਕ ਠਾਕ ਨੇ?
ਹਾਂ ਮੰਮੀ, ਸਾਰੇ ਠੀਕ ਨੇਗੇ।
ਜੋ ਤੂੰ ਗਈ ਸੀ ਉਹ ਤਾਂ ਤੂੰ ਖਾਲੀ ਹੱਥ ਗਈ ਸੀ, ਆਉਂਦੀ ਤੇ ਤੇਰੇ ਹੱਥ 'ਚ ਕਾਲਾ ਲਫਾਫਾ ਸੀਗਾ।
ਉਹ ਤਾਂ ਮੰਮੀ ਉਹਨਾਂ ਨੇ ਸੂਟ ਦਿੱਤਾ, ਨਾਲੇ ਉਹਨਾਂ ਨੇ ਮੈਨੂੰ ਪੈਸਿਆਂ ਦਾ ਇੰਤਜ਼ਾਮ ਕਰਕੇ ਦਿੱਤਾ, ਫੀਸ ਭਰਨੀ ਹੈ ਨਾ ਕੁੜੀ ਦੀ।
ਅੱਛਾ, ਤੂੰ ਫੀਸ ਵਾਲੇ ਪੈਸੇ ਲੈਣ ਗਈ ਸੀ। ਪੁੱਤ, ਐ ਚੰਗਾ ਨਹੀਂ ਲੱਗਦਾ ਮੰਗਦੇ।
ਫਿਰ ਹੋਰ ਕਿਸੇ ਪਾਸੋਂ ਹੱਲ ਨਹੀਂ ਹੋਇਆ ਮੰਮੀ, ਤਾਈਓ ਮੈਂ ਉਹਨਾਂ ਤੋਂ ਮੰਗ ਲਏ।
ਉਹ ਚੱਲ ਕੋਈ ਨਾ ਮੰਮੀ, ਸਾਰਾ ਕੁਝ ਇਸੇ ਦੇ ਹੀ ਹੈ, ਸਾਰੀ ਜ਼ਮੀਨ ਵੀ ਉਹੀ ਵਾਹੁੰਦੇ ਨੇਗੇ। ਇੰਨੀ ਮਹਿੰਗੀ ਜ਼ਮੀਨ ਹੈਗੀ, ਫਿਰ ਕੀ ਹੋ ਗਿਆ ਜੇ ਉਹਨਾਂ ਨੇ ਥੋੜੀ ਜਿਹੀ ਮਦਦ ਕਰਤੀ?
ਇਹ ਕਿਹੋ ਜਿਹੀਆਂ ਗੱਲਾਂ ਕਰਦੇ ਤੁਸੀਂ? ਤੁਹਾਨੂੰ ਵੀ ਜ਼ਮੀਨ ਤੱਕ ਮਤਲਬ ਹੈਗਾ? ਜੇ ਇਹੋ ਜਿਹੀ ਗੱਲ ਤਾਂ ਮੈਨੂੰ ਹੁਣੀ ਛੱਡ ਸਕਦੇ ਹੋ।
ਗਗਨ, ਤੂੰ ਨਾ ਗਲਤ ਸੋਚਦੀ ਐ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ। ਜਦੋਂ ਆਪਾਂ ਪਿਛਲੀ ਵਾਰ ਗਏ ਸੀ, ਉਦੋਂ ਤੇਰੀ ਤਾਈ ਨਾ ਲਾ ਲਾ ਕੇ ਗੱਲਾਂ ਕਰਦੀ ਸੀ, ਤਾਂ ਹੀ ਮੈਂ ਹੁਣ ਨਹੀਂ ਗਿਆ। ਪਰ ਇਹ ਗੱਲ ਸੱਚੀ ਐ ਵੀ ਮੰਨੂ ਤੇਰੇ ਨਾਲ ਜ਼ਮੀਨ ਕਰਕੇ ਨਹੀਂ ਵਰਤਦਾ, ਪਰ ਤੇਰੀ ਤਾਈ ਹੈ ਨਾ ਜਿਹੜੀ, ਉਹ ਪੱਕਾ ਜ਼ਮੀਨ ਕਰਕੇ ਵਰਤਦੀ ਐ।
ਵੇ ਚੱਲ ਛੱਡ ਗੋਗੀ, ਕਿਉਂ ਦਲੀਆ ਕੀਤਾ ਗੱਲ ਦਾ?
ਚਲ ਐਂ ਕਰੋ, ਆਜੋ ਅੰਦਰ, ਮੈਂ ਤੁਹਾਨੂੰ ਨਾ ਪੈਸੇ ਫੜਾਉਣੀ ਹੈਗੀ 10,000 ਰੁਪਇਆ, ਉਹਦੀ ਫੀਸ ਭਰਿਆਓ ਕੁੜੀ ਦੀ, ਤਾਂ ਜੋ ਮੈਂ ਉਹਨੂੰ ਸੋਮਵਾਰ ਤੋਂ ਸਕੂਲ ਭੇਜ ਸਕਾਂ। ਕੋਲੋਂ ਅੰਮ੍ਰਿਤ ਦੇ ਜਵਾਕ ਤਿਆਰ ਹੋ ਕੇ ਜਾਂਦੇ ਆ, ਉਹ ਹੌਂਕਾ ਲੈਂਦੀ ਹੈਗੀ।
ਲੈ ਫੜਾ ਪੈਸੇ ਤੂੰ, ਮੈਂ ਫੀਸ ਭਰੇ ਆਉਣਾਗਾ ਜਾ ਕੇ।
ਚੱਲ ਆਜੋ, ਆ ਲਓ ਪੈਸੇ।
ਠੀਕ ਹੈ, ਚੰਗਾ।
ਵੈਸੇ ਗੱਲ ਤਾਂ ਨਾ ਇਹ ਸਹੀ ਕਹਿੰਦੇ ਨੇ, ਤਾਈ ਵਰਤਦੀ ਤਾਂ ਮੇਰੇ ਨਾਲ ਜ਼ਮੀਨ ਕਰਕੇ ਹੀ ਆ। ਮੈਂ ਤਾਂ ਬਸ ਇੱਕ ਮਨੂ ਕਰਕੇ ਵਗ ਜਾਂਦੀ ਆ, ਉਹਦੇ ਨਾਲ ਹੀ ਪੇਕੇ ਨੇ ਮੇਰੇ। ਚੱਲ ਪੁੱਤ ਚੰਗਾ, ਮੈਂ ਤੇਰਾ ਟਿਫਨ ਪਾਤਾ ਇਹਦੇ ਚ, ਟਾਈਮ ਨਾਲ ਰੋਟੀ ਖਾ ਲਈ ਚੰਗਾ।
ਮੰਮੀ, ਮੈਂ ਨਹੀਂ ਸਕੂਲ ਜਾਂਦੀ, ਮੈਮ ਕਹੂਗੀ ਕਿ ਤੇਰੀ ਫੀਸ ਤਾਂ ਭਰੀ ਨਹੀਂ ਹੋਈ।
ਉਹ ਭਰੇ ਆਏ ਤੇਰੇ ਪਾਪਾ, ਚੱਲ ਆ ਜਾ। ਉੱਥੇ ਚੌੜ ਨਾ ਕਰੀ ਜਵਾਕਾਂ ਨਾਲ, ਧਿਆਨ ਨਾਲ ਪੜ੍ਹੀਂ ਚੰਗਾ।
ਲੈ, ਸੁਮਨ ਤਾਂ ਕਹਿੰਦੀ ਸੀਗੀ ਭਾਬੀ ਸਰਕਾਰੀ ਸਕੂਲ ਚ ਲਾਊ ਆਪਦੀ ਕੁੜੀ ਨੂੰ, ਇਹ ਤਾਂ ਪ੍ਰਾਈਵੇਟ ਚ ਜਾਂਦੀ ਆ। ਸੁਮਨ ਨਾਲ ਕਰਦੇ ਆ ਕੇ ਗੱਲ, ਕਿਤੇ ਉਹਨੇ ਤਾਂ ਨਹੀਂ ਪੈਸੇ ਦਿੱਤੇ ਉਹਨੂੰ। ਸੁਮਨ, ਸੁਮਨ।
ਹਾਂਜੀ, ਦੱਸੋ ਕੀ ਗੱਲ ਹੈ, ਕਿਉਂ ਰੌਲਾ ਪਾਇਆ, ਦੱਸੋ।
ਰੌਲੇ ਦੀ ਲੱਗਦੀ ਏ, ਆਪਾਂ ਆਪਦੇ ਮੁੰਡੇ ਨੂੰ ਨਾ ਪੜ੍ਹਾ ਕੇ ਅਫਸਰ ਲਾਉਣਾ ਸੀਗਾ, ਉਹ ਦੇਖ ਲੈ ਉਹਨੇ ਆਪਦੀ ਕੁੜੀ ਨਾ ਪ੍ਰਾਈਵੇਟ ਸਕੂਲ 'ਚ ਫੇਰ ਪੜ੍ਹਨ ਲਾਤੀ।
ਇਹ ਕਿਵੇਂ ਹੋ ਸਕਦਾ ਜੀ? ਇਹਦੀ ਇੰਨੀ ਹਿੰਮਤ, ਹੁਣ ਜਿੱਥੇ ਆਪਣਾ ਮੁੰਡਾ ਪੜ੍ਹਦਾ ਗਾ, ਹੁਣ ਇਹ ਆਪਦੀ ਕੁੜੀ ਨੂੰ ਉੱਥੇ ਹੀ ਲਾਊਗੀ? ਇੰਨੀ ਰੀਸਾਂ ਕਰਦੀ ਹੈ ਹੁਣ ਇਹ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ, ਸਕੂਲ ਵਾਲਿਆਂ ਨੇ ਤਾਂ ਨਾਮ ਕੱਟਤਾ ਸੀ ਇਹਦਾ।
ਉਹ ਨਾਮ ਨਹੀਂ ਕੱਟਿਆ ਸੀਗਾ, ਉਹਨਾਂ ਨੇ ਟਾਈਮ ਦਿੱਤਾ ਸੀਗਾ ਵੀ ਜਦੋਂ ਤੁਸੀਂ ਫੀਸ ਭਰਤੀ ਨਾ ਵੀ ਤੁਸੀਂ ਉਦੋਂ ਕੁੜੀ ਨੂੰ ਭੇਜ ਸਕਦੇ ਹੋ।
ਜੇ ਫਿਰ ਜੀ ਇਹ ਗੱਲ ਹੈਗੀ, ਫਿਰ ਗਗਨ ਲਵੇ ਪੈਸੇ ਕਿੱਥੋਂ ਆਏ?
ਓਏ ਆਉਣੇ ਕਿੱਥੋਂ ਆ, ਜਿਹੜਾ ਖੇਤੀ ਵਾਲੇ ਪੈਸੇ ਪੂਸੇ ਆਉਂਦੇ ਹੁੰਦੇ ਨੇ, ਉਹਦੇ ਵਿੱਚ ਕੁੰਡੀ ਕੰਡੀ ਲਾਉਂਦੇ ਹੋਣਗੇ।
ਬਿਲਕੁਲ ਸਹੀ ਗੱਲ ਹੈ ਤੁਹਾਡੀ, ਹੁਣ ਆਪਾਂ ਨਹੀਂ ਰਹਿਣਾ ਹੈਗਾ ਇਹਨਾਂ ਨਾਲ।
ਚਲ ਕੋਈ ਨਾ, ਦੇਖਦੇ ਆ ਫਿਰ।
ਲੈ ਕੁੜੇ ਸੁਮਨ, ਚਾਹ ਪੀ ਲੈ। ਨਾ ਨਾ, ਮੀਂਹ ਜਿਹੇ ਦਾ ਮੌਸਮ ਹੋਇਆ ਪਿਆਗਾ, ਤਣੀ ਤੇ ਕੱਪੜੇ ਪਏ ਨੇਗੇ ਨਾ, ਸਾਰੇ ਲਾ ਕੇ ਅੰਦਰ ਧਰਦੀ ਭਾਈ, ਐਵੇਂ ਜੇ ਮੀਂਹ ਆ ਗਿਆ ਸਾਰੇ ਭਿੱਜ ਜਾਣਗੇ। ਲੈ, ਇਹਨੂੰ ਸਵੇਰੇ ਸਵੇਰੇ ਕੀ ਹੋ ਗਿਆ? ਇਹ ਬੋਲੀ ਨਹੀਂ ਮੇਰੇ ਨਾਲ, ਮੂੰਹ ਜਿਹਾ ਬਣਾ ਕੇ ਤੁਰ ਗਈ।
ਓਏ ਅਮਰਤ, ਬਾਹਰ ਆਈ ਕਮਰੇ ਤੋਂ।
ਹਾਂ, ਦੱਸ ਕੀ ਗੱਲ ਆ?
ਉਹ ਤੂੰ ਤਾਂ ਕਦੇ ਮੈਨੂੰ ਭਾਈ ਤੋਂ ਬਿਨਾਂ ਨਹੀਂ ਬੋਲਿਆ ਸੀ, ਅੱਜ ਕਿਵੇਂ ਤੂੰ ਸਿੱਧੀ ਹੀ ਬੋਲੀ ਜਾਂਦਾ?
ਤੈਨੂੰ ਪਤਾ ਹੀ ਆ।
ਉਹ ਮੈਂ ਤਾਂ ਤੇਰੇ ਨਾਲ ਉਹੀ ਨਹੀਂ ਬਹੁਤੀ ਗੱਲ ਕਰਨਾ ਚਾਹੁੰਦਾ। ਮੈਨੂੰ ਐਂ ਦੱਸ, ਪੈਸੇ ਕਿੱਥੇ ਐ? ਮੈਨੂੰ ਪੈਸੇ ਚਾਹੀਦੇ ਆ।
ਕਿਹੜੇ ਪੈਸੇ ਮੰਗਦਾ ਬਾਈ?
ਉਹ ਜਿਹੜੇ ਦੁੱਧ ਤੇ ਫਸਲ ਦੇ ਜਮ੍ਹਾਂ ਕਰਕੇ ਰੱਖੇ ਐ, ਜਦੋਂ ਸਾਂਝੇ ਥਾਂ ਖਰਚਾ ਹੁੰਦਾ ਉਦੋਂ ਤੂੰ ਕਹਿੰਦਾ ਕਿਹੜੇ ਪੈਸੇ?
ਬਾਈ, ਜਿਹੜੇ ਤੇਰੇ ਕੋਲ ਨਾ ਗੁੱਜੀਆਂ ਲਾ ਲਾ ਉਹ ਕੀਤੇ ਹੋਏ ਨੇ, ਤੂੰ ਕੁੰਡੀਆਂ ਲਾ ਲਾ ਰੱਖੇ ਹੋਏ ਨੇ, ਉਹਨਾਂ ਚੋਂ ਵਰਤ ਤੂੰ।
ਬਿਲਕੁਲ ਸਹੀ ਕਿਹਾ ਜੀ।
ਗੱਲ ਸੁਣ ਲੈ ਓਏ, ਅੱਜ ਤਾਂ ਇਹ ਗੱਲ ਕਹਿਤੀ, ਅੱਗੇ ਤੋਂ ਨਾ ਕਹੀਂ, ਨਹੀਂ ਮੈਥੋਂ ਬੁਰਾ ਕੋਈ ਨਹੀਂ ਹੈਗਾ।
ਚਲ ਕਿਉਂ ਬੋਲੀ ਜਾਂਦੇ ਹੋ, ਕਿਉਂ ਲੜੀ ਜਾਂਦੇ ਹੋ? ਛੱਡੋ ਪਰੇ।
ਉਹ ਤਾਂ ਦੀਦੀ ਤੁਸੀਂ ਭੋਲੇ ਮੂੰਹ ਬਣਾ ਕੇ ਮੇਰੇ ਲਵੇ ਆ ਜਾਂਦੇ ਸੀਗੇ ਫੀਸ ਭਰਨ ਨੂੰ ਪੈਸੇ, ਹੁਣ ਪੈਸੇ ਕਿੱਥੋਂ ਆ ਗਏ ਕੁੜੀ ਦੀ ਫੀਸ ਭਰਨ ਨੂੰ ਤੁਹਾਡੇ ਲਵੇ?
ਜ਼ਿਆਦਾ ਨਾ ਬੋਲ, ਆਪਦੇ ਪੇਕਿਆਂ ਤੋਂ ਲੈ ਕੇ ਆਈ ਆਂ ਮੈਂ ਫੀਸ ਭਰਨ ਨੂੰ ਪੈਸੇ। ਸੋਥੋਂ ਤਾਂ ਸਾਂਝੇ ਘਰ ਚੋਂ ਸਰਿਆ ਨਹੀਂ ਕੁਛ, ਫੜ ਫੜ ਅੰਦਰ ਰੱਖ ਲੈਂਦੇ ਹੋ ਸਾਰੇ ਜਾਣੇ।
ਸਾਨੂੰ ਸਾਰਾ ਹੀ ਪਤਾ ਦੀਦੀ ਕਿੱਥੋਂ ਲੈ ਕੇ ਆਵਾਂਗੇ ਪੈਸੇ, ਲੈ ਕੇ ਆਵਾਂਗੇ ਪੇਕਿਆਂ ਤੋਂ।
ਨਹੀਂ ਬੱਸ ਕਰੋ, ਕਿਉਂ ਮੇਣੋ ਮੇਣੀ ਹੋਈ ਜਾਨੀ ਹੋ? ਜਿੰਨਾ ਅਮਰਤ ਤੇਰਾ ਹੱਕ ਆ ਘਰ 'ਚ, ਓਨਾ ਗੋਗੀ ਦਾ ਵੀ ਹੈਗਾ। ਨਾਲੇ ਰਹੀ ਗੱਲ, ਕੰਮ ਤਾਂ ਸਾਰਾ ਦਿਨ ਗਗਨ ਕਰਦੀ ਐ, ਸੁਮਨ ਨੇ ਤਾਂ ਕਦੇ ਕੰਮ ਦੇ ਹੱਥ ਵੀ ਨਹੀਂ ਲਾਇਆ।
ਮੰਮੀ, ਅਸੀਂ ਤੁਹਾਡੇ ਤੋਂ ਅੱਡ ਹੋਣਾਗਾ, ਜਿਹੜਾ ਕਰਜ਼ਾ ਕੁਰਜ਼ਾਗਾ ਉਹ ਗੋਗੀ ਜ਼ਮੀਨ ਵਾਹ ਕੇ ਆਪੇ ਲਾ ਦੂਗਾ।
ਤੂੰ ਕੌਣ ਹੈਗਾ ਇਹ ਫੈਸਲਾ ਲੈਣ ਵਾਲਾ? ਹਜੇ ਮੈਂ ਬੈਠੀ ਹੈਗੀ। ਨਾਲੇ ਮੇਰੀ ਗੱਲ ਸੁਣ ਲਓ, ਜੇ ਸਾਂਝੇ ਘਰ 'ਚ ਕਰਜ਼ਾ ਲਾਹੋਗੇ ਨਾ ਤਾਂ ਤੁਸੀਂ ਵੱਖ-ਵੱਖ ਹੋਵੋਗੇ, ਤਾਂ ਤੁਹਾਡੇ ਅੱਡੋ ਅੱਡ ਹਿੱਸੇ ਹੋਣਗੇ, ਨਹੀਂ ਓਨਾ ਚਿਰ ਕੋਈ ਹਿੱਸਾ ਨਹੀਂ ਹੁੰਦਾ ਕਿਸੇ ਦਾ।
ਠੀਕ ਹੈ ਮੰਮੀ, ਕਰਜ਼ਾ ਤਾਂ ਅੱਧਾ ਲਾ ਦੂੰਗਾ ਮੈਂ, ਪਰ ਮੈਂ ਘਰ ਨਹੀਂ ਦੇਣਾ ਹੈਗਾ।
ਕਿਉਂ, ਘਰ ਕਿਉਂ ਨਹੀਂ ਦੇਣਾ? ਘਰ 'ਚ ਸਾਡਾ ਵੀ ਅੱਧਾ ਹੈ।
ਘਰ ਦੇ ਦੋ ਹਿੱਸੇ ਨਹੀਂ ਭਾਈ, ਤਿੰਨ ਹਿੱਸੇ ਪੈਣਗੇ। ਚੰਦਰਿਆ, ਤੂੰ ਐ ਤਾਂ ਸੋਚ, ਇਹ 12 ਸਾਲ ਦਾ ਸੀ ਜਦੋਂ ਖੇਤੀ ਕਰਨ ਲੱਗ ਗਿਆ ਸੀਗਾ। ਜੇ ਇਹ ਖੇਤੀ ਕਰਦਾ ਸੀ ਤਾਂ ਤੂੰ ਨੌਕਰੀ ਤੇ ਲੱਗਿਆ ਸੀ, ਤੂੰ ਕੱਲ ਦੀ ਆਈ ਦੇ ਮਗਰ ਲੱਗਿਆ ਫਿਰਦਾ ਹੈਗਾ।
ਮੰਮੀ, ਮੈਂ ਡਿਗਰੀਆਂ ਕੀਤੀਆਂ, ਮਿਹਨਤ ਕੀਤੀ, ਆਪਣੇ ਦਿਮਾਗ ਨਾਲ ਨੌਕਰੀ ਤੇ ਲੱਗਿਆਗਾ। ਇਹ ਤਾਂ 8ਵੀਂ ਪਾਸ ਆਗਾ, ਇਹ ਲੱਗ ਜਾਂਦਾ ਨੌਕਰੀ ਤੇ।
ਬਿਲਕੁਲ ਸਹੀ ਕਿਹਾ ਜੀ ਤੁਸੀਂ, ਦਿਮਾਗ ਤੇ ਸਾਰਾ ਦਿਨ ਮੰਮੀ ਇਹ ਮਾਰਦੇ ਨੇ, ਹੁਣ ਤੁਸੀਂ ਨਾਮ ਭਾਜੀ ਦਾ ਲਾਈ ਜਾਂਦੇ ਹੋਗੇ।
ਮੇਰੀ ਗੱਲ ਸੁਣ, ਬੋਲੀ ਜਾਨੀ ਐ ਵਿੱਚ, ਗਗਨ ਕਦੇ ਬੋਲੀ ਐ ਵਿੱਚ? ਤੂੰ ਤਾਂ ਮੌਕਾ ਭਾਲਦੀ ਹੈਗੀ। ਤੂੰ ਕਿਤੇ ਡੱਕਾ ਤੋੜਿਆਗਾ? ਤੇਰੇ ਤਾਂ ਬੋਲਣ ਨੂੰ ਜ਼ਬਾਨ ਲੱਗੀ ਐ, ਬੁਲਾ ਕਿੰਨਾ ਮਰਜ਼ੀ ਲੈ, ਕੰਮ ਤਾਂ ਸਾਰਾ ਗਗਨ ਕਰਦੀ ਐ।
ਚੱਲ ਛੱਡੋ ਪਰੇ, ਕਿਉਂ ਲੜੀ ਜਾਂਦੇ ਹੋ? ਅੱਗੇ ਕਿਹੜਾ ਮਿਹਨਤ ਨਹੀਂ ਕੀਤੀ, ਹੋਰ ਕਰ ਲਾਂਗੇ।
ਨਾ ਹੁਣ ਕਿਤੇ ਰਹਿਣਾ ਨਹੀਂ, ਕਿੱਥੇ ਲੈ ਕੇ ਜਾਊਂਗਾ ਮੈਂ? ਜਵਾਕੜੀ ਐ ਨਾਲ।
ਬੇ ਤੂੰ ਡਿਗਰੀਆਂ ਐਵੇਂ ਨਹੀਂ ਕਰ ਲੀਆਂ, ਜੇ ਗੋਗੀ ਮਿੱਟੀ ਨਾਲ ਮਿੱਟੀ ਹੋਇਆ ਤਾਂ ਤੂੰ ਡਿਗਰੀਆਂ ਕੀਤੀਆਂ। ਇਹਨੇ ਤਾਂ ਐ ਸੋਚਿਆ ਸੀ ਵੀ ਲੋਕ ਐਂ ਆਖਣਗੇ ਵੀ ਆਪਦੇ ਛੋਟੇ ਭਰਾ ਬਾਰੇ ਇਹਨੇ ਕੁਝ ਸੋਚਿਆ ਵੀ ਨਹੀਂ, ਤੂੰ ਹੁਣ ਘਰ ਚੋਂ ਹਿੱਸਾ ਵੀ ਨਹੀਂ ਦਿੰਦਾ ਇਹਨੂੰ।
ਹੁਣ ਤਾਂ ਮੰਮੀ ਚਾਹੇ ਥਾਣੇ ਵਗ ਜਾਓ, ਜਿਹੜਾ ਘਰ ਆਗਾ ਇਹ ਤਾਂ ਮੇਰੇ ਨਾਂ ਹੋ ਗਿਆ। ਜਾ ਸੁਮਨ, ਅੰਦਰ ਪੇਪਰ ਚੱਕ ਕੇ ਲਿਆ ਕੇ ਦੇ।
ਠੀਕ ਹੈ ਜੀ, ਲੈ ਕੇ ਆਉਣੀ ਹੈਗੀ। ਜੇ ਤੁਸੀਂ ਸਾਡੇ ਘਰ ਵਿੱਚ ਰਹਿਣਾ ਹੈਗਾ ਤਾਂ ਸਾਡੇ ਹਿਸਾਬ ਨਾਲ ਹੀ ਚੱਲਣਾ ਪਊਗਾ।
ਸਾਡਾ ਤਾਂ ਸਬਰ ਹੀ ਐ ਸੁਮਨ, ਅੱਤ ਤੇ ਅੰਤ ਦਾ ਨਾ ਬੈਰ ਹੁੰਦਾ, ਸੋਨੂੰ ਤਾਂ ਰੱਬ ਹੀ ਦੇਖੂਗਾ।
ਆ ਲਓ ਜੀ।
ਆ ਲਓ ਮੰਮੀ, ਗੋਗੀ ਨੇ ਆਪ ਸਾਈਨ ਕੀਤੇ ਨੇ।
ਇਹ ਤੁਸੀਂ ਕਦੋਂ ਕਰਤੇ ਸਾਈਨ?
ਆ ਕੀ ਕਰ ਬੈਠਾ ਮੈਂ? ਜੇ ਮੈਂ ਅਨਪੜ੍ਹ ਸੀ, ਪੜ੍ਹਿਆ ਲਿਖਿਆ ਨਹੀਂ ਸੀ, ਤਾਂ ਹੀ ਕਾਣੀ ਵੰਡ ਕੀਤੀ ਇਹਨੇ ਮੇਰੇ ਨਾਲ।
ਲੈ ਫੜਾ ਹੁਣ, ਮੇਰੇ ਮੂੰਹ ਵੱਲ ਕੀ ਦੇਖਦੇ ਹੋ? ਜਾਓ ਹੁਣ ਤੁਸੀਂ, ਪਸ਼ੂਆਂ ਵਾਲਾ ਘਰ ਆ ਤੁਹਾਡਾ, ਉੱਥੇ ਰਿਹਾ ਕਰੋ।
ਗੋਗੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ, ਮੱਛਰਦਾਨੀ ਲਿਆ, ਮੱਛਰ ਆ ਬਾਹਲਾ, ਕੁੜੀ ਦੇ ਜੇ ਲੜ ਗਿਆ ਧੱਫੜ ਹੋ ਜਾਣਗੇ, ਆਪਾਂ ਤਾਂ ਸਾਰ ਲਾਂਗੇ। ਜੇ ਨਹੀਂ ਲਿਆਉਣੀ, ਉਧਰਲੇ ਘਰ ਨਾ ਬੇਬੇ ਦੀ ਪੇਟੀ ਤੇ ਪਈ ਹੈਗੀ ਮੱਛਰਦਾਨੀ, ਉਹ ਚੱਕ ਲਿਆਈ, ਤਾਂ ਨਹੀਂ ਕੁਛ ਕਹਿੰਦੇ ਆਪਾਂ ਨੂੰ।
ਲੈ ਆਉਣਾ ਮੈਂ ਨਵੀਂ, ਐਂ ਕਰਦਾ ਕਿਸੇ ਤੋਂ ਪੈਸੇ ਪੁੱਛ ਲੈਣਾ ਫਿਰ ਮੰਮੀ। ਪੈਸੇ
ਚੱਲ ਜੇ ਨਹੀਂ ਉਧਰੋਂ ਲਿਆਉਣੀ ਫਿਰ ਨਵੀਂ ਲਿਆ, ਸਰਦਾ ਤਾਂ ਹੈ ਨਹੀਂ ਭਾਈ, ਮੱਛਰ ਵਾਲਾ ਹੈਗਾ।
ਨਹੀਂ, ਐਂ ਕਰੂੰਗਾ, ਜੇ ਤਾਂ ਪੈਸੇ ਮਿਲ ਗਏ ਤਾਂ ਨਵੀਂ ਲੈ ਆਉਂਗਾ, ਨਹੀਂ ਫਿਰ ਮੈਂ ਉੱਧਰ ਜਾ ਆਉਂਗਾ। ਮੈਨੂੰ ਐਂ ਆ ਵੀ ਕਿਤੇ ਪੁੱਠਾ ਨਾ ਬੋਲਣ ਨਾ ਮੂਹਰੇ ਗਏ ਨੂੰ।
ਆਏਂ ਤਾਂ ਕੀ ਬੋਲਣਗੇ।
ਜੇ ਪੈਸਿਆਂ ਦਾ ਹੱਲ ਹੋ ਗਿਆ ਮੰਮੀ ਫਿਰ ਤਾਂ ਮੈਂ ਲੈ ਆਉਣਾ, ਨਹੀਂ ਫਿਰ ਮੈਂ ਉੱਧਰੋਂ ਚੱਕ ਲਿਆਉਂਗਾ ਜਾ ਕੇ।
ਚੱਲ ਦੇਖ ਲੈ ਪੁੱਤ, ਜਿਵੇਂ ਤੈਨੂੰ ਠੀਕ ਲੱਗਦਾ ਹੈਗਾ।
ਭੈਣੇ, ਤੁਸੀਂ ਇੱਥੇ?
ਮਨੂ, ਤੂੰ ਕਿਵੇਂ ਆ ਗਿਆ ਅਚਾਨਕ?
ਮੈਂ ਭੈਣੇ ਲੰਘਿਆ ਜਾਂਦਾ ਸੀ, ਮੈਂ ਆਇਆ, ਮੈਂ ਅੰਮ੍ਰਿਤ ਕੋਲੇ ਗਿਆ ਪਹਿਲਾਂ, ਅੰਮ੍ਰਿਤ ਕਹਿੰਦਾ ਤੁਸੀਂ ਉਰੇ ਆਏ ਹੋਏ ਹੋਗੇ।
ਹਾਂ, ਅਸੀਂ ਅੱਡ ਹੋ ਗਏ, ਸਾਨੂੰ ਆਹ ਘਰ ਦਿੱਤਾ ਹੈਗਾ।
ਭੈਣੇ, ਇੱਥੇ ਰਹਿਣਾ ਬਹੁਤ ਔਖਾ ਹੈ, ਰੱਬ ਦਾ ਦਿੱਤਾ ਨਾ ਸਭ ਕੁਝ ਹੈ। ਤੁਹਾਨੂੰ ਨਾ ਪਹਿਲਾਂ ਦੋ ਕਮਰੇ ਪਾ ਕੇ ਦਿੰਨਾ, ਮੈਂ ਪਿੰਡ ਜਾ ਕੇ ਪ੍ਰਬੰਧ ਕਰਦਾ, ਮਿਸਤਰੀ ਪੁੱਛਦਾ ਜਾ ਕੇ।
ਬਾਈ ਇੰਨਾ ਹੀ ਬਹੁਤ ਹੈ ਜਿਹੜਾ ਤੂੰ ਕਹਿਤਾ ਵੀ ਮੈਂ ਕਮਰੇ ਪਾ ਦੇਣਾ, ਸਾਡਾ ਮਾਣ ਰੱਖਿਆ ਤੈਂ।
ਨਹੀਂ ਨਹੀਂ, ਜੇ ਗਗਨ ਦਾ ਸਕਾ ਭਰਾ ਹੁੰਦਾ ਫਿਰ ਨਾ ਕਰਕੇ ਜਾਂਦਾ।
ਮਨੂ, ਜੇ ਮੇਰਾ ਸਕਾ ਭਰਾ ਹੁੰਦਾ ਨਾ, ਉਹ ਵੀ ਨਾ ਇੰਨਾ ਕਰਦਾ ਜਿੰਨਾ ਤੂੰ ਸੋਚਦਾ ਮੇਰੇ ਬਾਰੇ। ਚੱਲ ਆ ਜਾ, ਅੰਦਰ ਲੰਘਿਆ।
ਸੁਮਨ, ਉਹ ਮੈਂ ਤੈਨੂੰ ਐਂ ਕਹਿੰਦਾ ਸੀਗਾ, ਜਿਹੜੇ ਮੈਂ ਤਨਖਾਹ ਵਾਲੇ ਪੈਸੇ ਨੇ 6 ਮਹੀਨੇ ਵਾਲੇ ਹਨਾ, ਉਹ ਮੈਨੂੰ ਚਾਹੀਦੇ ਸੀਗੇ ਹੁਣ, ਤੇ ਮੈਨੂੰ ਐਂ ਵੀ ਨੌਕਰੀ ਦੇ ਨਾਲ ਨਾਲ ਵੀ ਸਾਈਡ ਤੇ ਉਹ ਕੰਮ ਕਰ ਲਾਂ।
ਉਹ ਪੈਸੇ ਤਾਂ ਜੀ।
ਉਹ ਪੈਸੇ ਕਿਵੇਂ?
ਉਹ ਪੈਸੇ ਤਾਂ ਜੀ ਮੈਂ ਆਪਦੀ ਮਾਸੀ ਦੀ ਕੁੜੀ ਨੂੰ ਦੇਤੇ ਸੀਗੇ, ਉਹ ਕਹਿੰਦੀ ਮੈਨੂੰ ਛੇਤੀ ਲੋੜ ਹੈਗੀ ਵੀ ਜ਼ਰੂਰੀ ਹੈ ਕੰਮ। ਉਹ ਫਿਰ ਮੈਂ ਤੁਹਾਡੀ ਤਨਖਾਹ ਵਾਲੇ ਪੈਸੇ ਸੈਂਡ ਕਰਤੇ ਉਹਨੂੰ।
ਲੈ ਉਹਨੂੰ ਕੀ ਕਰਤੇ, ਤੂੰ ਮੈਨੂੰ ਪੁੱਛਿਆ ਵੀ ਨਹੀਂ ਹੈਗਾ।
ਕੋਈ ਨਾ ਜੀ, ਮੈਂ ਉਹ ਤੋਂ ਪੁੱਛ ਲੈਂਦੀ ਹਾਂ, ਊਂ ਤਾਂ ਉਹਨੇ ਮਹੀਨੇ ਦਾ ਇਕਰਾਰ ਕਰਕੇ ਲਏ ਸੀ, ਹੁਣ ਤਾਂ 2-3 ਮਹੀਨੇ ਹੋ ਗਏ, ਕੋਈ ਨਾ ਮੈਂ ਉਹਨੂੰ ਕਹਿ ਦਿੰਦੀ ਹਾਂ।
ਚੱਲ ਤੂੰ ਉਹਨੂੰ ਫੋਨ ਲਾ ਕੇ ਪੁੱਛ ਯਾਰ, ਮੈਨੂੰ ਚਾਹੀਦੇ ਨੇ।
ਰਿੰਗ ਤਾਂ ਜਾਈ ਜਾਂਦੀ, ਕੋਈ ਚੱਕਦਾ ਹੀ ਨਹੀਂ ਹੈਗਾ। ਚੱਲ ਦੁਬਾਰਾ ਕੱਟ ਕੇ ਲਾ ਕੇ ਦੇਖਾਂ।
ਲੈ, ਆਈਫੋਨ ਦਾ ਪਤਾ ਹੀ ਨਹੀਂ ਲੱਗਦਾ ਹੈਗਾ, ਚੱਕਦੀ ਵੀ ਨਹੀਂ ਹੈਗੀ ਆ। ਬੰਦੇ ਨੂੰ ਦੋ ਵਾਰੀ ਨਾ ਪਤਾ ਲੱਗੇ, ਤਿੰਨ ਵਾਰੀ ਨਾ ਲੱਗੇ, ਚੌਥੀ ਵਾਰ ਤਾਂ ਬੰਦਾ ਫੋਨ ਚੱਕ ਹੀ ਲੈਂਦਾ ਹੈ। ਉਹਨਾਂ ਨੇ ਤਾਂ ਜੀ ਫੋਨ ਨਹੀਂ ਚੱਕਿਆ ਹੈਗਾ, ਮੈਂ ਤਿੰਨ ਚਾਰ ਵਾਰੀ ਲਾ ਲਿਆ।
ਕੀ ਕਹਿੰਦੇ?
ਫੋਨ ਚੱਕਿਆ ਨਹੀਂ ਜੀ ਉਹਨਾਂ ਨੇ, ਤਿੰਨ ਚਾਰ ਵਾਰੀ ਲਾ ਲਿਆ।
ਤੂੰ ਸਿੱਧਾ ਕਹਿ ਮੈਂ ਝੂਠ ਬੋਲਦੀ ਆਂਗੀ।
ਝੂਠ ਕੀ ਬੋਲਿਆ ਜੀ ਮੈਂ?
ਜਿਹੜਾ ਤੂੰ ਆਰਡਰ ਆਰਡਰ ਜੇ ਕਰਦੀ ਹੈ ਨਾ, ਉਹ ਮੇਰੇ ਕੋਲ ਸਾਰੇ ਮੈਸੇਜ ਆਉਂਦੇ ਨੇ। ਮੈਂ ਤਾਂ ਤੈਨੂੰ ਪੁੱਛਦਾ ਸੀਗਾ ਵੀ ਤੂੰ ਝੂਠ ਬੋਲਦੀ ਆਂ, ਸੱਚ ਬੋਲਦੀ ਆਂਗੀ।
ਉਹ ਪੈਸੇ ਤਾਂ ਜੀ ਫਿਰ ਮੈਥੋਂ ਲੱਗ ਗਏ।
ਹਾਏ ਓ ਰੱਬਾ, ਕਿੱਡਾ ਵੱਡਾ ਝੂਠ ਬੋਲਦੀ ਆ। 6 ਮਹੀਨੇ ਦੀ ਕਮਾਈ ਸਾਰੀ ਪਾਣੀ ਵਿੱਚ ਰੋਲਤੀ। ਮੈਨੂੰ ਲੱਗਦਾ ਮੈਂ ਤੇਰੇ ਪਿੱਛੇ ਲੱਗ ਕੇ ਨਾ ਆਪਦੇ ਭਰਾ ਨਾਲ ਕਾਣੀ ਵੰਡ ਕੀਤੀ ਹੈਗੀ, ਤਾਂ ਹੀ ਮੈਨੂੰ ਸਜ਼ਾ ਮਿਲੀ ਹੈਗੀ। ਰੱਬਾ, ਮੈਨੂੰ ਮਾਫ ਕਰ ਦੀ, ਮੈਂ ਆਪਦੇ ਭਰਾ ਨਾਲ ਬਹੁਤ ਗਲਤ ਕੀਤਾ।